ਹਾਂਜੀ ਕਿਸਾਨ ਭਰਾਵੋ, ਤੁਸੀਂ ਦੇਖ ਰਹੇ ਹੋ ਜੀ ਆਪਣਾ YouTube channel Malwa Bee and Dairy Farming। ਹਾਂਜੀ, ਅੱਜ ਆਪਾਂ ਆਪਣੇ ਪੁਰਾਣੇ ਕਲਾਸ ਫੈਲੋਆਂ ਦੇ ਨਾਲ ਪਹੁੰਚੇ ਹਾਂ ਜੀ ਪੰਜਾਬੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿਖੇ। ਇਹ ਯੂਨੀਵਰਸਿਟੀ ਸਾਲ ਦੇ ਵਿੱਚ ਹਰ ਸਾਲ ਦੋ ਵਾਰ ਆਪਣਾ ਐਗਰੀਕਲਚਰ ਮੇਲਾ ਲਗਾਉਂਦੀ ਹੈ। ਆਜੋ ਜੀ, ਦੇਖੀਏ ਮੇਲਾ। ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਅ, ਭਰਾਵਾਂ ਨੂੰ। ਹਾਂਜੀ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿਖੇ ਤੇ ਇਸ ਯੂਨੀਵਰਸਿਟੀ ਦਾ ਆਪਣੀ ਪੰਜਾਬ ਦੀ ਖੇਤੀ ਨੂੰ ਨਵੇਂ ਸਿਰੇ ਤੋਂ ਸਿਰਜਣ ਵਾਸਤੇ ਇਸ ਯੂਨੀਵਰਸਿਟੀ ਦਾ ਬੜਾ ਯੋਗਦਾਨ ਰਿਹਾ ਹੈਗਾ। ਤੇ ਅੱਜ ਆਪਾਂ ਆਪਣੇ ਸਕੂਲ ਟਾਈਮ ਦੇ ਮਿੱਤਰਾਂ ਦੇ ਨਾਲ, ਜਿਹੜੇ ਮੇਰੇ ਨਾਲ ਦੋ ਹਜ਼ਾਰ ਦੋ ਤੋਂ ਪੜ੍ਹ ਰਹੇ ਨੇਗੇ, ਤੇ ਉਹ ਮੇਰੇ ਦੋਸਤਾਂ ਨਾਲ ਅੱਜ ਆਪਾਂ ਉਰੇ ਪਹੁੰਚਾਂਗੇ। ਤੇ ਅੱਜ ਆਪਾਂ ਨੂੰ ਉਰੇ ਮਤਲਬ ਜਿੰਨੇ ਵੀ ਤਰ੍ਹਾਂ ਦੀ ਮਸ਼ੀਨਰੀ ਤੇ ਕਿੰਨੇ ਹੀ ਤਰ੍ਹਾਂ ਦੀਆਂ ਜਿਹੜੀਆਂ ਸਟਾਲਾਂ ਨੇਗੀਆਂ, ਜਿਹੜੀਆਂ ਕਿਸਾਨਾਂ ਵੱਲੋਂ ਆਪਦੇ ਬਣਾਏ ਗਏ ਪ੍ਰੋਡਕਟ ਨੇਗੇ, ਡੈਰੀ ਫਾਰਮਿੰਗ ਬਾਰੇ, ਬਾਕੀ ਜਿੰਨੀਆਂ ਮੈਡੀਸਨ ਦੀਆਂ ਕੰਪਨੀਆਂ ਆ ਗਈਆਂ, ਰੇਹਾਂ ਸਪਰੇਹਾਂ ਦੀਆਂ ਆ ਗਈਆਂ, ਕੁੱਲ ਮਿਲਾ ਕੇ ਖੇਤੀ ਨਾਲ ਸੰਬੰਧਿਤ ਜਿੰਨਾ ਵੀ ਲਿਟਰੇਚਰ ਲਾ ਲਓ, ਮਸ਼ੀਨਰੀ ਲਾ ਲਓ, ਦਵਾਈਆਂ ਆ ਗਈਆਂ, ਜਿੰਨੇ ਵੀ ਕੰਪਨੀਆਂ ਆ ਗਈਆਂ, ਉਹ ਸਾਰੀਆਂ ਉਰੇ ਇਸ ਟਾਈਮ ਉਰੇ ਮੌਜੂਦ ਨੇਗੀਆਂ। ਤੇ ਚਲੋ ਆਪਾਂ ਤੁਹਾਨੂੰ ਦੇਖਦੇ ਹਾਂ ਕਿ ਕੀ ਕੁਝ ਆਪਾਂ ਨੂੰ ਦੇਖਣ ਨੂੰ ਮਿਲਦਾ, ਤੁਹਾਨੂੰ ਆਪਾਂ ਦਿਖਾਉਂਦੇ ਹਾਂ ਮੇਲਾ। ਆ ਜਾਓ। ਹਾਂਜੀ ਕਿਸਾਨ ਭਰਾਵੋ, ਤੁਸੀਂ ਦੇਖ ਸਕਦੇ ਹੋ ਜੀ ਅ, ਮੇਲੇ ਦੇ ਵਿੱਚ ਤਕਰੀਬਨ ਜਿੰਨੀਆਂ ਵੀ ਆਪਣੀ ਪੰਜਾਬ ਦੇ ਵਿੱਚ ਕੰਪਨੀਜ਼ ਨੇਗੀਆਂ, ਟਰੈਕਟਰਾਂ ਦੀਆਂ ਹੋ ਗਈਆਂ, ਹੋਰ ਮਸ਼ੀਨਰੀ ਹੋ ਗਈ ਸਾਰੀ, ਅ, ਜਿਵੇਂ ਵੱਡੀਆਂ ਕੰਬਾਈਨਾਂ ਆ ਗਈਆਂ ਆਪਣੀਆਂ, ਕੰਪਿਊਟਰ ਕਰਾਹ ਆ ਗਏ, ਹਲ ਆ ਗਏ, ਤਵੀਆਂ ਆ ਗਈਆਂ, ਹੋਰ ਆਲੂ ਦੀ ਬਿਜਾਈ ਵਾਲੀਆਂ ਮਸ਼ੀਨਾਂ, ਮੱਕੀ ਦੀ ਬਿਜਾਈ ਵਾਲੀਆਂ ਮਸ਼ੀਨਾਂ, ਤਕਰੀਬਨ ਜਿੰਨੀਆਂ ਵੀ ਕੰਪਨੀਆਂ ਦੇ ਆਪਾਂ ਮਸ਼ੀਨਰੀ ਵਰਤਦੇ ਹਾਂ, ਉਹ ਸਾਰੀਆਂ ਕੰਪਨੀਆਂ ਨੇ ਆਪਣੀਆਂ ਸਟਾਲਾਂ ਜਿਹੜੀਆਂ ਮੇਲੇ ਦੇ ਉੱਪਰ ਲਾਈਆਂ ਹੋਈਆਂ ਨੇਗੀਆਂ। ਤੇ ਕੰਪਨੀਆਂ ਇੱਥੇ ਕਈ ਤਰ੍ਹਾਂ ਦੇ ਆਫਰ ਵੀ ਦਿੰਦੀਆਂ ਨੇ ਆਪਣੇ ਕਸਟਮਰ ਨੂੰ ਮੇਲੇ ਦੇ ਉੱਪਰ। ਖਾਸ ਕਰਕੇ ਮੇਲੇ ਨੂੰ ਆਕਰਸ਼ਿਤ ਬਣਾਉਣ ਵਾਸਤੇ, ਖਿੱਚ ਦਾ ਕੇਂਦਰ ਬਣਾਉਣ ਵਾਸਤੇ ਕੰਪਨੀਆਂ ਉਰੇ ਅ, ਵਧੀਆ ਲੈਵਲ 'ਤੇ ਡਿਸਕਾਊਂਟ ਵੀ ਦਿੰਦੀਆਂ ਨੇ, ਜੇਕਰ ਕੋਈ ਜ਼ਿਮੀਂਦਾਰ ਇੱਥੇ ਆਪਣਾ ਕੋਈ ਮਸ਼ੀਨਰੀ ਉਹਨਾਂ ਲਵੇ ਆਪਦਾ ਕੋਈ ਬੁੱਕ ਕਰਾ ਕੇ ਜਾਂਦਾ ਉਹਨਾਂ ਲਵੇ। ਹਾਂਜੀ ਭਰਾਵੋ, ਇਹ ਹੈਗੇ ਜੀ ਆਪਣੇ ਸਵਰਾਜ ਵਾਲੇ ਤੇ ਇਹ ਕੰਪਨੀ ਦਾ ਬੜਾ ਨਾਮ ਹੈ ਤੇ ਇਹਨਾਂ ਦਾ ਪੰਜਾਬ ਦੇ ਜ਼ਿਮੀਂਦਾਰਾਂ ਦੀ ਬੜੀ ਖਾਸ ਪਸੰਦ ਰਹੀ ਹੈ ਸਵਰਾਜ। ਤੇ ਇਹਨਾਂ ਦਾ ਇੱਕ ਨਵਾਂ ਮਾਡਲ ਆਇਆ, ਤੁਹਾਨੂੰ ਦਿਖਾਉਂਦੇ ਆਪਾਂ। ਤੇ ਇਹ ਦੇਖੋ ਜੀ, ਇਹ ਵਧੀਆ ਚੈਰੀ ਕਲਰ ਦੇ ਵਿੱਚ ਆਇਆ ਇਹਨਾਂ ਦਾ। ਇਹ ਆ ਗਿਆ ਜੀ ਸਮਾਰਟ ਸਵਰਾਜ। ਇਹ ਦੇਖੋ ਤੁਸੀਂ, ਇਹ ਦੇਖ ਸਕਦੇ ਹੋ, ਤੁਹਾਡੇ ਫੋਨ ਦੇ ਨਾਲ ਕਨੈਕਟਡ ਹੋ ਜਾਏਗਾ। ਇਹਦੀ ਜਿਹੜੀ ਟੈਂਕੀ ਦੀ ਡੀਜ਼ਲ ਦੀ ਇਹਨਾਂ ਦੀ ਸਮਰੱਥਾ ਸੀ ਪਹਿਲਾਂ ਸੱਠ ਲੀਟਰ ਸੀ, ਉਹਨਾਂ ਨੇ ਸੱਤਰ ਕਰਤੀ। ਤੇ ਨਾਲ ਇਹਦੇ ਵਿੱਚ ਡਿਜੀਟਲ ਮੀਟਰ ਹੋ ਗਏ ਸਾਰੇ, ਤੁਹਾਡੇ ਫੋਨ ਦੇ ਨਾਲ ਅਟੈਚ ਹੋ ਜਾਊਗਾ। ਤੁਹਾਡੇ ਟਰੈਕਟਰ ਦੇ ਵਿੱਚ ਕਿੰਨਾ ਤੇਲ ਹੈ, ਤੁਹਾਡਾ ਟਰੈਕਟਰ ਕਿੱਥੇ ਚੱਲ ਰਿਹਾ ਹੈ, ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਐਡ ਕੀਤੀਆਂ ਹੋਈਆਂ ਨੇਗੀਆਂ। ਤੇ ਇੱਕ ਖਾਸ ਡਿਮਾਂਡ ਸੀਗੀ ਪੰਜਾਬ ਦੇ ਜਿਹੜੇ ਕਿਸਾਨ ਸੀਗੇ, ਕਹਿੰਦੇ ਵੀ ਇੱਥੇ ਜਗ੍ਹਾ ਦੀ, ਸਪੇਸ ਦੀ ਦਿੱਕਤ ਸੀ, ਉਹ ਚੀਜ਼ ਸਵਰਾਜ ਨੇ ਦੂਰ ਕਰਤੀ ਹੈ। ਤੇ ਨਾਲ ਇੱਕ ਆਪਣਾ ਆ ਗੇਅਰ ਹੋ ਗਿਆ, ਇੱਕ ਇਹਨਾਂ ਦੀ ਪੀਟੀਓ ਦੀ ਪਾਵਰ ਵਧਾਤੀ, ਈਪੀਟੀਓ ਕਰਤੀ ਇਹਨਾਂ ਨੇ। ਤੇ ਦੇਖ ਸਕਦੇ ਹੋ ਤੁਸੀਂ, ਬੜਾ ਸ਼ਾਨਦਾਰ ਮਸ਼ੀਨਰੀ ਹੈ ਜੀ ਤੇ ਬੜੀ ਦਿਲਚਸਪੀ ਦਿਖਾ ਰਹੇ ਨੇ ਸਾਡੇ ਕਿਸਾਨ ਭਰਾ ਇਸ ਟਰੈਕਟਰ ਦੇ ਵਿੱਚ। ਤੇ ਪੰਜਾਬੀਆਂ ਦੀ ਵੈਸੇ ਪਸੰਦ ਰਿਹਾ ਸਵਰਾਜ। ਬਾਕੀ ਜੋ ਜੋ ਪੰਜਾਬੀਆਂ ਦੇ, ਜ਼ਿਮੀਂਦਾਰਾਂ ਦੇ, ਕਿਸਾਨਾਂ ਦੇ ਆਪਣੇ ਦੀ ਜਿਹੜੀ ਰਿਕੁਆਇਰਮੈਂਟ ਸੀ, ਉਹ ਕੰਪਨੀ ਕਰ ਰਹੀ ਹੈ ਪੂਰੀ। ਇਸ ਦੇ ਵਿੱਚ ਬੜੀਆਂ ਕਮੀਆਂ ਜਿਹੜੀਆਂ ਸੀਗੀਆਂ, ਉਹ ਸਵਰਾਜ ਨੇ ਦੂਰ ਕੀਤੀਆਂ ਨੇ ਆਪਣੀਆਂ।
ਹਾਂਜੀ ਕਿਸਾਨ ਭਰਾਵੋ, ਇਹ ਆ ਗਏ ਜੀ ਮਹਿੰਦਰਾ ਦਾ
ਜੱਟ ਇੱਧਰ ਅੱਗੇ ਭਾਈ ਉਹਨਾਂ
ਚੈਨਲ ਮਾਡਲ ਫੋਰ ਬਾਈ ਫੋਰ।
ਸਾਥੀ ਵੀ ਤੁਹਾਡੇ ਕੋਲ।
ਪੰਜਾਬ ਦੇ ਵਿੱਚ ਤਾਂ ਹੁਣ ਟ੍ਰੈਂਡ ਹੀ ਚੱਲ ਪਿਆ ਫੋਰ ਬਾਈ ਫੋਰ ਦਾ, ਕਿਉਂਕਿ ਇਹ ਟਰੈਕਟਰ ਸੋਹਣਾ ਬੜਾ ਲੱਗਦਾ ਤੇ ਪਾਵਰ ਪੱਖੋਂ ਵੀ ਟਰੈਕਟਰ ਸ਼ਾਨਦਾਰ, ਬੜੀ ਸ਼ਾਨਦਾਰ ਮਸ਼ੀਨਰੀ ਹੈ।
ਕਿਸਾਨ ਵੀਰੋ, ਮਹਿੰਦਰਾ ਦੇ ਸਾਰੇ ਇੰਪਲੀਮੈਂਟ, ਬੇਲਰ, ਰੈਕ, ਸੁਪਰ ਸੀਡਰ,
ਇਹ ਆ ਗਿਆ ਜੀ ਆਪਣਾ ਮਹਿੰਦਰਾ ਨੋਵੋ ਛੇ ਸੌ ਪੰਜ ਫੋਰ ਬਾਈ ਫੋਰ ਦੇ ਵਿੱਚ।
ਮਲਚਰ, ਹਰ ਇੱਕ ਇੰਪਲੀਮੈਂਟ ਵਧੀਆ ਟੈਕਨੀਕ, ਵਧੀਆ ਕੁਆਲਿਟੀ ਦਾ ਇੰਪਲੀਮੈਂਟ, ਵਧੀਆ ਡਿਸਕਾਊਂਟਡ ਰੇਟ ਦੇ ਉੱਪਰ।
ਹਾਂਜੀ ਕਿਸਾਨ ਵੀਰੋ, ਆਪਾਂ ਪਹੁੰਚੇ ਜੀ ਸੋਨਾਲੀਕਾ ਕੋਲ ਤੇ ਇਹਨਾਂ ਦਾ ਨਵਾਂ ਮਾਡਲ ਹੈ ਜੀ, ਬੜਾ ਸ਼ਾਨਦਾਰ ਟਰੈਕਟਰ ਹੈਗਾ। ਇਹ ਹੈਗਾ ਜੀ, ਇਹਦਾ ਨਾਮ ਹੈਗਾ ਟਾਈਗਰ ਤੇ ਇਹ ਪੈਂਹਠ ਐਚ ਪੀ ਦੇ ਵਿੱਚ ਆ ਗਿਆ ਤੇ ਇਹਦੇ ਵਿੱਚ ਹੈਗੀ ਹੈ ਸੰਤਾਲੀ ਸੌ ਬਾਰਾਂ ਸੀਸੀ ਦਾ ਇੰਜਣ ਹੈ ਜੀ। ਤੇ ਇਹਦੀ ਜਿਹੜੀ ਲਿਫਟ ਦੀ ਕਪੈਸਿਟੀ ਹੈ, ਉਹ ਹੈਗੀ ਹੈ ਦੋ ਸੌ ਵੀਹ ਕੇਜੀ, ਮਤਲਬ ਬਾਈ ਕੁਆਂਟਲ ਵੀਹ ਕਿਲੋ ਜੀ ਆਪਣੀ ਲਿਫਟ ਦੀ ਕਪੈਸਿਟੀ ਆ ਗਈ। ਤੇ ਇਹ ਟ੍ਰਿਪਲ ਮੋਡ ਦੇ ਵਿੱਚ ਕੰਮ ਕਰਦਾ ਹੈ, ਜਿਵੇਂ ਆ ਗਿਆ ਇਹਦੇ ਵਿੱਚ ਪਾਵਰ ਪੈਂਹਠ ਤੇ ਨਾਰਮਲ ਦੇ ਵਿੱਚ ਆ ਗਿਆ ਸੱਠ ਤੇ ਉਸ ਤੋਂ ਬਾਅਦ ਈਕੋ ਆ ਗਿਆ ਪਚਵੰਜਾ। ਤੁਸੀਂ ਜਿਸ ਹਿਸਾਬ ਦਾ ਕੰਮ ਲੈਣਾ ਇਸ ਟਰੈਕਟਰ ਤੋਂ, ਉਸੇ ਹਿਸਾਬ ਦੇ ਇਹਦੇ ਇੰਜਣ, ਤਿੰਨ ਸੈਟਿੰਗਾਂ ਨੇ ਇਹਦੇ ਇੰਜਣ ਦੀਆਂ। ਤੇ ਪਾਵਰ ਦਾ ਆ ਗਿਆ, ਨਾਰਮਲ ਦਾ ਆ ਗਿਆ, ਈਕੋ ਆ ਗਿਆ। ਇਹਦੇ ਵਿੱਚ ਕੀ ਹੈ, ਤੁਹਾਨੂੰ ਮਤਲਬ ਜਿਸ ਹਿਸਾਬ ਦੀ ਪਾਵਰ ਵਰਤ ਰਹੇ, ਉਸੇ ਹਿਸਾਬ ਦਾ ਤੇਲ ਖਾਣਾ ਇਹਨੇ। ਜੇਕਰ ਛੋਟੇ ਕੰਮ 'ਚ ਕੰਮ ਲੈ ਰਹੇ ਹੋ ਟਰੈਕਟਰ ਤੋਂ, ਤਾਂ ਇਹਨੇ ਛੋਟੇ ਕੰਮ ਦਾ, ਕਿਉਂਕਿ ਜਿਹੜਾ ਪਚਵੰਜਾ ਪਾਵਰ ਤੇ ਆ ਗਿਆ, ਉਹਨੇ ਪਚਵੰਜਾ ਪਾਵਰ ਤੇ ਕੰਮ ਦੇਣਾ। ਜਦੋਂ ਇਹਨੂੰ ਪੈਂਹਠ ਪਾਵਰ ਤੇ ਚਲਾਉਂਗੇ, ਤਾਂ ਇਹਨੇ ਪੈਂਹਠ ਪਾਵਰ ਦੇ ਹਿਸਾਬ ਨਾਲ ਤੇਲ ਦਾ ਖਰਚਾ ਕਰਨਾ ਆਪਣਾ। ਬਾਕੀ ਥ੍ਰੀ ਸਪੀਡ ਟਰੈਕਟਰ ਹੈ ਜੀ ਤੇ ਵਧੀਆ ਓਪਨ ਸਪੇਸ ਪੂਰਾ। ਟਾਇਰ ਹੈਗੇ ਨੇ ਇਹਦੇ ਸੋਲਾਂ ਨੌ ਤੀਹ ਦੇ, ਸੋਲਾਂ ਨੌ ਤੀਹ ਦੇ ਟਾਇਰ ਨੇ ਤੇ ਬੜੀ ਸ਼ਾਨਦਾਰ ਚੀਜ਼ ਹੈ। ਜਿਹੜੇ ਮੇਰੇ ਵੀਰ ਮੱਕੀ ਦੀ ਕਾਸ਼ਤਕਾਰ ਕਰਦੇ ਨੇਗੇ ਜਾਂ ਫਿਰ ਹੋਰ ਹੈਵੀ ਕੰਮਾਂ ਦੇ ਵਾਸਤੇ ਟਰੈਕਟਰ ਕਾਮਯਾਬ ਹੈ। ਓਕੇ।
ਹਾਂਜੀ, ਆਪਾਂ ਪਹੁੰਚ ਗਏ ਜੀ ਫਾਰਮ ਟਰੈਕ ਤੇ ਇਹ ਵੀ ਬੜਾ ਆਪਣੇ ਕਿਸਾਨਾਂ ਦਾ ਮਨਪਸੰਦ ਟਰੈਕਟਰ ਰਿਹਾ ਫਾਰਮ ਟਰੈਕ। ਬੜੀ ਸ਼ਾਨਦਾਰ ਮਸ਼ੀਨਰੀ ਹੈ, ਸ਼ਾਨਦਾਰ ਮਸ਼ੀਨਰੀ ਹੈ ਤੇ ਪਾਵਰ ਟਰੈਕ ਵਾਲੇ ਵੀ ਆਏ ਨੇ। ਉਸ ਤੋਂ ਬਿਨਾਂ ਆਪਣੇ ਲਵੇ, ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਜੀ, ਇਹ ਆ ਗਿਆ ਕਬੋਟਾ। ਕਬੋਟਾ ਟਰੈਕਟਰ ਵੀ ਵਧੀਆ ਟਰੈਕਟਰ ਹੈ। ਡਬਲ ਧਮਾਕਾ ਆਫਰ, ਕੋਈ ਆਫਰ ਲਾਇਆ ਰੱਖਿਆ ਕਬੋਟਾ ਵਾਲਿਆਂ ਨੇ ਵਧੀਆ ਤੇ ਵਧੀਆ ਟਰੈਕਟਰ ਹੈ ਜੀ ਇਹ ਵੀ। ਇਹ ਨਰਮਾ ਬੈਲਟ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲਦਾ ਕਬੋਟਾ। ਤੇ ਉਸ ਤੋਂ ਬਾਅਦ ਬੜਾ ਦਿਲਚਸਪੀ ਦਿਖਾ ਰਹੇ ਨੇ ਆਪਣੇ ਜ਼ਿਮੀਂਦਾਰ ਭਰਾ ਇਸ ਟਰੈਕਟਰ 'ਤੇ ਵੀ।
ਹਾਂਜੀ, ਇਹ ਆ ਗਈ ਆਪਣੇ ਪੰਜਾਬ ਦੀ ਵੇਰਕਾ ਤੇ ਇਹਨਾਂ ਦਾ ਵੀ ਇੱਥੇ ਸਟਾਲ ਲਾਇਆ ਹੋਇਆ ਹੈਗਾ ਆਪਣਾ। ਇਹ ਆਪਣੇ ਪ੍ਰੋਡਕਟ ਦੇ ਰਹੇ ਨੇ ਜ਼ਿਮੀਂਦਾਰਾਂ ਨੂੰ, ਜਿਹੜੇ ਜ਼ਿਮੀਂਦਾਰਾਂ ਦੇ ਆਪਣੇ ਦੁੱਧ ਦੀ ਤਿਆਰ ਹੋਏ ਹੋਏ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸੁਨਹਿਰੀ ਭਵਿੱਖ ਵਾਸਤੇ ਜੇਕਰ ਡੇਅਰੀ ਫਾਰਮਰ ਤਰੱਕੀ ਕਰਨਾ ਚਾਹੁੰਦੇ ਨੇ, ਪੰਜਾਬ ਨੂੰ ਤਰੱਕੀ ਦੇ ਰਾਹ ਤੇ ਕਰਨਾ ਚਾਹੁੰਦੇ ਨੇ, ਤਾਂ ਵੇਰਕਾ ਨਾਲ ਜ਼ਰੂਰ ਜੁੜੋ ਜੀ ਤੇ ਵੱਧ ਤੋਂ ਵੱਧ ਆਪਾਂ ਲਾਹਾ ਲੈ ਸਕਦੇ ਇਹਨਾਂ ਨਾਲ ਦਾ ਦੁੱਧ ਦਾ ਟਾਈ ਅਪ ਕਰਕੇ। ਤੇ ਬੜੀ ਵਧੀਆ ਪੰਜਾਬ ਦਾ ਆਪਣਾ ਮਾਰਕ ਹੈ ਇਹ, ਪੰਜਾਬ ਦੀ ਆਪਣੀ ਕੰਪਨੀ ਹੈ।
ਹਾਂਜੀ ਕਿਸਾਨ ਭਰਾਵੋ, ਇਹ ਆ ਗਿਆ ਜੀ ਆਪਣੇ ਜੱਗੀ ਐਗਰੀਕਲਚਰ ਵਰਕਸ। ਬੜੀ ਜਾਨਦਾਰ ਸ਼ਾਨਦਾਰ ਮਸ਼ੀਨਰੀ ਹੈ ਬਾਈ ਹੋਰਾਂ ਦੀ। ਅਤੇ ਜਿਹੜੇ ਵੱਡੇ ਕਾਸ਼ਤਕਾਰ ਨੇ, ਵੱਡੀ ਖੇਤੀ ਵਾਲੇ ਜ਼ਿਮੀਂਦਾਰ ਨੇ, ਉਹਨਾਂ ਵਾਸਤੇ ਬੜੀ ਕਾਮਯਾਬ ਮਸ਼ੀਨਰੀ ਇਹ। ਥੋੜ੍ਹਾ ਜਿਹਾ ਰੇਟ ਪੱਖੋਂ ਤਾਂ ਤੇਜ਼ ਆ, ਪਰ ਮਸ਼ੀਨਰੀ ਬੜੀ ਜਾਨਦਾਰ ਇਹਨਾਂ ਦੀ, ਲੋਹਾ ਬੜਾ ਹੈਵੀ ਹੈ। ਇਹ ਦੇਖੋ ਤੁਸੀਂ ਤਵੀਆਂ ਦੇਖ ਸਕਦੇ ਹੋ, ਬਾਰਾਂ ਬਾਏ ਬਾਰਾਂ, ਚੌਦਾਂ ਬਾਏ ਚੌਦਾਂ, ਅਤੇ ਸਾਰੀਆਂ ਲੱਗਦਾ ਮਸ਼ੀਨਰੀ ਦੇਖ ਕੇ ਜਿਵੇਂ ਕਿਤੋਂ ਬਾਹਰੋਂ ਮੰਗਵਾਈ ਹੋਈ ਹੁੰਦੀ ਹੈ। ਐਡੀ ਸੋਹਣੀ ਮਸ਼ੀਨਰੀ ਇਹਨਾਂ ਦੀ ਤਿਆਰ ਕੀਤੀ ਹੋਈ ਹੈ ਜਿਹੜੀ ਸਾਰੀ, ਤੁਸੀਂ ਦੇਖ ਸਕਦੇ ਹੋ। ਅਤੇ ਬਹੁਤ ਜ਼ਿਆਦਾ ਕੰਮ ਨਿਬੇੜਦੀ ਹੈ ਮਸ਼ੀਨਰੀ। ਸਾਰਾ ਪਾਵਰ ਹਾਈਡਰੋਲਿਕ ਟਾਇਰ ਆ ਗਏ, ਬੰਦਾ ਟਰੈਕਟਰ 'ਤੇ ਬੈਠਾ ਇਹਨਾਂ ਨੂੰ ਇਕੱਠੀਆਂ ਕਰ ਸਕਦਾ, ਛੱਡ ਸਕਦਾ ਤਵੀਆਂ ਨੂੰ। ਆਹ ਦੇਖੋ ਇਹਨਾਂ ਦਾ ਸਭ ਤੋਂ ਵੱਡਾ ਸੈੱਟ ਦੇਖੋ ਜੀ, ਕਿੰਨੀ ਸ਼ਾਨਦਾਰ ਮਸ਼ੀਨਰੀ ਹੈ। ਹਾਂਜੀ, ਆ ਗਿਆ ਜੀ ਆਪਣਾ ਫਾਲਕਨ। ਇਹਨਾਂ ਦੇ ਬਾਗਬਾਨੀ ਦੇ ਟੂਲ ਨੇ ਜੀ ਇਹਨਾਂ ਕੋਲ, ਜਿਵੇਂ ਆਪਣੀਆਂ ਘਾਹ ਕੱਟਣ ਵਾਲੀ ਮਸ਼ੀਨ ਆ ਗਈ, ਅਤੇ ਉਸ ਤੋਂ ਬਾਅਦ ਹਰਾ ਚਾਰਾ ਕਟਿੰਗ ਵਾਲੀਆਂ ਮਸ਼ੀਨਾਂ ਆ ਗਈਆਂ, ਅਤੇ ਨਾਲ ਇਹਨਾਂ ਦੇ ਜਿਹੜਾ ਆਪਣਾ ਬਰਸੀਨ ਕੱਟਣ ਲਈ ਦਾਤ ਹੁੰਦਾ, ਉਹ ਇਹਨਾਂ ਦਾ ਬੜਾ ਵਧੀਆ ਸੀ। ਅਤੇ ਤੁਸੀਂ ਦੇਖ ਸਕਦੇ ਹੋ ਮਸ਼ੀਨਰੀ ਸਾਰੀ। ਇਹ ਪੈਪ ਇਕੱਠੀ ਕਰਨ ਲਈ ਮਸ਼ੀਨ ਆ ਗਈ ਜੀ, ਉਹ ਮਿੰਨੀ ਰੋਟਾਵੇਟਰ ਆ ਗਿਆ। ਅਤੇ ਉਸ ਤੋਂ ਬਿਨਾਂ ਇਹਨਾਂ ਕੋਲ ਜਿਹੜੀਆਂ ਕੋਈ ਆਪਣੇ ਮਤਲਬ ਬਾਗਬਾਨੀ ਦੇ ਵਿੱਚ ਟਹਿਣੀਆਂ ਕੱਟਣ ਲਈ ਕਟਰ ਹੁੰਦਾ ਹੈਗਾ ਆਟੋਮੈਟਿਕ, ਉਹ ਸਾਹਮਣੇ ਰਿਹਾ ਕਟਰ। ਅਤੇ ਉੱਚੀਆਂ ਲੰਮੀਆਂ ਟਾਹਣੀਆਂ ਤੋੜਨ ਲਈ ਅਲੱਗ ਤੋਂ ਕਟਰ ਨੇ। ਜੇ ਕੋਈ ਘਾਹ ਫੂਸ ਕੱਟਣਾ, ਉਹਦੇ ਵਾਸਤੇ ਅਲੱਗ ਤੋਂ ਸਮਾਨ ਇਹਨਾਂ ਲਵੇ। ਇਹ ਦੇਖ ਸਕਦੇ ਹੋ ਜੀ ਸਮਾਨ, ਵਧੀਆ ਕੰਪਨੀ ਬ੍ਰਾਂਡ ਸਮਾਨ ਹੈ ਇਹ। ਕਿਸਾਨ ਭਰਾ ਵਧੀਆ ਦਿਲਚਸਪੀ ਦਿਖਾ ਰਹੇ ਨੇ ਇਸ ਸਟਾਲ 'ਤੇ ਵੀ ਆਪਣਾ ਸਮਾਨ ਖਰੀਦਣ ਲਈ। ਇਹ ਕੁਝ ਵੀਰਾਂ ਨੇ ਆਪਣਾ ਇਹਨੇ ਸਮਾਨ ਖਰੀਦਿਆ, ਤੁਹਾਨੂੰ ਦਿਖਾਉਂਦੇ ਹਾਂ ਆਪਾਂ।
ਪਾ ਦਈਏ ਵੀਡੀਓ ਵਿੱਚ।
ਇਹ ਬੰਤ ਨੂੰ ਲਿਆਇਆ ਕਰਨਾ ਚੱਕ ਕੇ ਵਿੱਚ।
ਇਹ ਫਰੂਟ ਫਰੂਟ ਤੋੜਨ ਨੂੰ ਲਈ ਆ ਬਾਈ, ਫਰੂਟ ਤੋੜਨ ਨੂੰ ਲਈ ਆ ਟੋਕਰੀ। ਲਓ ਬਾਈ, ਹਾਂ, ਇਹ ਬਾਈ ਆਪਣਾ ਸਬਜ਼ੀਆਂ ਵਾਸਤੇ ਤੋੜਨ ਵਾਸਤੇ ਲੈ ਕੇ ਆਇਆ ਟੋਕਰੀ।
ਸਬਜ਼ੀਆਂ ਦਾ ਕੰਮ ਕਰਦੇ ਨਾ।
ਇੱਕ ਕਟਰ ਵੀ ਲਿਆ ਤੇ ਕਟਰ ਵੀ ਲਿਆ ਬਾਈ ਕੋਈ ਸਬਜ਼ੀ ਤੋੜਨ ਨੂੰ ਕਟਰ ਵੀ ਲਿਆਓ।
ਆ ਪੁੱਛ ਲਓ।
ਠੀਕ ਹੈ ਜੀ, ਆਪਣੇ ਕਿਸਾਨ ਵੀਰ ਨੇ। ਹਾਂ, ਇਹ ਬਾਈ ਠੀਕ ਹੈ ਜੀ, ਠੀਕ ਹੈ, ਠੀਕ। ਬੜੇ ਖੁਸ਼ ਨੇ ਬਾਈ ਜੀ ਭਾਈ ਆਪਣੇ।
ਹਾਂਜੀ ਕਿਸਾਨ ਭਰਾਵੋ, ਡੇਅਰੀ ਫਾਰਮਿੰਗ ਦੇ ਵਿੱਚ ਗੁਰੂ ਅੰਗਦ ਦੇਵ ਵੈਟਰਨਰੀ ਅਤੇ ਐਨੀਮਲ ਸਾਇੰਸ ਯੂਨੀਵਰਸਿਟੀ ਦਾ ਬੜਾ ਅਹਿਮ ਯੋਗਦਾਨ ਰਿਹਾ ਜੀ। ਪਿਛਲੇ ਕੁਝ ਸਾਲਾਂ ਤੋਂ ਡੇਅਰੀ ਫਾਰਮਿੰਗ ਦੇ ਵਿੱਚ ਵਧੀਆ ਨਸਲ ਦੇ ਪਸ਼ੂ ਅਤੇ ਪਸ਼ੂਆਂ ਨੂੰ ਹੋਣ ਵਾਲੀਆਂ ਬਿਮਾਰੀਆਂ, ਸਾਈਲੇਜ, ਕਈ ਤਰ੍ਹਾਂ ਦੀ ਮੈਡੀਸਨ ਅਤੇ ਆਪਣੀ ਯੂਨੀਵਰਸਿਟੀ ਵੱਲੋਂ ਬੜਾ ਵਧੀਆ, ਗੁਰੂ ਅੰਗਦ ਦੇਵ ਵੈਟਰਨਰੀ ਵੱਲੋਂ ਬੜਾ ਵਧੀਆ ਆਪਣਾ ਯੋਗਦਾਨ ਦਿੱਤਾ ਗਿਆ ਡੇਅਰੀ ਫਾਰਮਿੰਗ ਨੂੰ, ਅਤੇ ਜਿਸ ਦੇ ਸਦਕਾ ਪੰਜਾਬ ਅੱਜ ਡੇਅਰੀ ਫਾਰਮਿੰਗ ਦੇ ਵਿੱਚ ਆਪਣਾ ਨਾਮ ਕਮਾ ਰਿਹਾ ਹੈਗਾ। ਅਤੇ ਬਹੁਤ ਸਾਰੇ ਨਵੇਂ ਨਵੇਂ ਕਿਸਾਨ ਜਿਹੜੇ ਖੇਤੀ ਦੇ ਨਾਲ ਨਾਲ ਡੇਅਰੀ ਧੰਦੇ ਨੂੰ ਵੀ ਅਪਣਾ ਰਹੇ ਨੇ। ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਤਕਰੀਬਨ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਪਸ਼ੂਆਂ ਨਾਲ ਸੰਬੰਧਿਤ ਦਵਾਈਆਂ ਤਿਆਰ ਕਰਦੀਆਂ ਨੇ, ਬਿਮਾਰੀਆਂ ਨਾਲ ਸੰਬੰਧਿਤ।
ਇਸ ਤੋਂ ਬਿਨਾਂ ਤੁਸੀਂ ਮੇਲੇ ਦੇ ਵਿੱਚ ਬੱਕਰੀ ਪਾਲਣ, ਮੱਛੀ ਪਾਲਣ, ਸੂਰ ਪਾਲਣ ਅਤੇ ਇਹ ਜੋ ਸਹਾਇਕ ਧੰਦੇ ਨੇ, ਇਹਨਾਂ ਤੋਂ ਕਿੰਨੀ ਤਰ੍ਹਾਂ ਦੇ ਤੁਸੀਂ ਕੀ ਕੀ ਪ੍ਰੋਡਕਟ ਬਣਾ ਕੇ ਤੁਸੀਂ ਆਪਣੇ ਆਪ ਵੇਚ ਸਕਦੇ। ਦੇਖੋ ਜੀ, ਆ ਗਿਆ ਆਪਣੀ ਯੂਨੀਵਰਸਿਟੀ ਵੱਲੋਂ ਤਿਆਰ ਕੀਤਾ ਗਿਆ ਸਾਹੀਵਾਲ ਨਸਲ ਦਾ ਝੋਟਾ। ਇਹਦੀ ਮਾਂ ਦੇ ਪਹਿਲੇ ਸੂਏ ਦਾ ਰਿਕਾਰਡ ਬਿਆਲੀ ਸੌ ਪੈਂਹਠ ਕਿਲੋ ਦੁੱਧ ਹੈ ਜੀ। ਇਹ ਹੈਗਾ ਜਰਸੀ ਨਸਲ ਦਾ ਸਾਨ, ਮਾਂ ਦੇ ਪਹਿਲੇ ਸੂਏ ਦਾ ਰਿਕਾਰਡ ਚੌਂਹਠ ਸੌ ਅੱਸੀ ਲੀਟਰ, ਪ੍ਰਤੀ ਦਿਨ ਦਾ ਛੱਤੀ ਕਿਲੋ ਦੁੱਧ ਜੀ। ਉਸ ਤੋਂ ਬਿਨਾਂ ਅੱਗੇ ਹੋਰ ਪਸ਼ੂ ਆ ਗਏ ਆਪਣੇ, ਐਚ ਐਫ ਕ੍ਰੋਸ ਗਾਵਾਂ ਆ ਗਈਆਂ, ਉਸ ਤੋਂ ਅੱਗੇ ਮੱਝਾਂ ਆ ਗਈਆਂ, ਸਾਹਨ ਆ ਗਏ।
ਏਸੀ ਨਸਲ ਸੁਧਾਰਨ ਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਦੁੱਧ ਦਾ ਮਿਆਰ ਉੱਚਾ ਹੋਇਆ, ਉਹ ਡੇਅਰੀ ਫਾਰਮਿੰਗ ਕਾਮਯਾਬ ਹੋ ਸਕਿਆ।
ਤੇ ਅੱਗੇ ਤੁਹਾਨੂੰ ਦਿਖਾਉਂਦੇ ਹਾਂ। ਇਹ ਪਸ਼ੂ ਨੇ ਜਿਹੜੇ ਯੂਨੀਵਰਸਿਟੀ ਵੱਲੋਂ ਵਧੀਆ ਨਸਲ ਦੇ ਤਿਆਰ ਕੀਤੇ। ਤੇ ਇਹ ਦੋਗਲੀ ਨਸਲ ਦੀ ਗਾਂ ਆ ਗਈ ਐਚ ਐਫ, ਆਪਣੀ ਨੀਲੀ ਰਾਵੀ ਮੱਝਾਂ ਆ ਗਈਆਂ। ਤੇ ਇਹ ਤੁਸੀਂ ਦੇਖ ਸਕਦੇ ਹੋ, ਬੜੇ ਸ਼ਾਨਦਾਰ ਪਸ਼ੂ ਨੇ ਇਹ। ਹਾਂਜੀ, ਅੱਗੇ ਆਪਾਂ ਪਹੁੰਚੇ ਹਾਂ ਜੀ ਬਾਈ ਹੋਰਾਂ ਲਵੇ, ਬਜਰੰਗੀ ਲਜਵਾਣਾ ਡੇਅਰੀ ਫਾਰਮ ਵਾਲੇ ਵੀਰਾਂ ਕੋਲੇ। ਇਹ ਬਾਈ ਹੋਰੀ ਸੀਮਨ ਦਾ ਕੰਮ ਕਰਦੇ ਨੇ। ਇਹ ਆਪਣੇ ਜੀਂਦ ਹਰਿਆਣਾ ਤੋਂ ਨੇ। ਬੜੇ ਵਧੀਆ ਸੀਮਨ ਨੇ ਇਹਨਾਂ ਕੋਲ। ਸੋਲਾਂ ਤੋਂ ਲੈ ਕੇ ਵੀਹ, ਬਾਈ, ਚੌਵੀ ਲੀਟਰ ਤੱਕ ਇਹਨਾਂ ਦੀ ਝੋਟੀਆਂ ਨੇ ਜਿਹੜੀਆਂ ਦੁੱਧ ਕੱਢਦੀਆਂ ਨੇ ਉਹ। ਇਹ ਬਾਈ ਹੋਰੀ ਆਪਣਾ ਸੀਮਨ ਸਟ੍ਰੋ ਵੀ ਲੈ ਕੇ ਆਏ ਨੇ, ਤੁਸੀਂ ਸੀਮਨ ਮੰਗਵਾ ਵੀ ਸਕਦੇ ਹੋ ਇਹਨਾਂ ਤੋਂ। ਆਪਾਂ ਇਹਨਾਂ ਦੇ ਕਾਰਡ ਦੀ ਫੋਟੋ ਪਾ ਦਾਂਗੇ ਤੁਹਾਨੂੰ ਕੰਟੈਕਟ ਨੰਬਰਾਂ ਦੀ। ਬਾਕੀ ਆਪਣੀ ਹੋਰ ਇਸ ਤਰ੍ਹਾਂ ਦੀਆਂ ਵਧੀਆ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਆਪਣੇ ਅਗਲੇ ਵਲੋਗ ਦੇ ਵਿੱਚ। ਧੰਨਵਾਦ।